ਜ਼ਿਲ੍ਹਾ ਪਟਿਆਲਾ ਦੀ ਇੱਕੋ ਇੱਕ ਸਰਕਾਰੀ ਗਊਸ਼ਾਲਾ ਗਾਜ਼ੀਪੁਰ ਸਮਾਣਾ 'ਚ ਗਊ ਭਗਤ ਟਿੰਕਾ ਗਾਜੇਵਾਸੀਆ ਦੀ ਦੇਖ ਰੇਖ ਹੇਠ ਗਊਆਂ ਲਈ ਕੀਤੇ ਜਾ ਰਹੇ ਪੱਕੇ ਵਾੜੇ ਲਈ ਪਟਿਆਲਾ ਦੇ ਤ੍ਰਿਪੜੀ ਦੀ ਸੰਸਥਾ ਵੱਲੋਂ ਗਊਆਂ ਦੇ ਵਾੜੇ ਲਈ ਇੱਟਾਂ ਦੀ ਇੱਕ ਟਰਾਲੀ ਭੇਜੀ ਗਈ। ਲੰਬੇ ਸਮੇਂ ਤੋਂ ਸੇਵਾ ਕਰਦੇ ਆ ਰਹੇ ਗਊ ਭਗਤ ਟਿੰਕਾ ਗਾਜੇਵਾਸ ਨੇ ਦੱਸਿਆ ਕਿ ਬਸੰਤ ਰਿਤੂ ਕਲੱਬ ਵੱਲੋਂ ਪਹਿਲਾਂ ਵੀ ਗਊਸ਼ਾਲਾ ਵਿੱਚ ਇੱਕ ਸਮਰਸੀਬਲ ਪੰਪ ਲਗਵਾਇਆ ਗਿਆ ਸੀ। ਸੋ ਹੁਣ ਗਊਆਂ ਦੇ ਕੀਤੇ ਜਾ ਰਹੇ ਪੱਕੇ ਵਾੜੇ ਲਈ ਇਹਨਾਂ ਵੱਲੋਂ 4 ਇੱਟਾਂ ਦੀਆਂ ਟਰਾਲੀਆਂ ਭੇਜੀਆਂ ਗਈਆਂ ਹਨ। ਉਹਨਾਂ ਨੇ ਦੱਸਿਆ ਕਿ ਇਹ ਸੰਸਥਾ ਟਾਈਮ ਟਾਈਮ ਤੇ ਇਸ ਗਊਸ਼ਾਲਾ ਵਿੱਚ ਆਪਣਾ ਯੋਗਦਾਨ ਪਾਉਂਦੀ ਰਹਿੰਦੀ ਹੈ। ਗਊ ਮਾਤਾ ਦੀ ਕਿਰਪਾ ਨਾਲ ਪਹਿਲਾਂ ਵੀ ਇਸ ਗਊਸ਼ਾਲਾ ਦੇ 4 ਵਾੜੇ ਥੱਲੇ ਤੋਂ ਪੱਕੇ ਕੀਤੇ ਗਏ ਹਨ ਤੇ ਪੰਜਵੇਂ ਵਾੜੇ ਨੂੰ ਪੱਕਾ ਕਰਨ ਦਾ ਕੰਮ ਸ਼ੁਰੂ ਕੀਤਾ ਗਿਆ ਹੈ। ਬਸੰਤ ਰਿਤੂ ਸੰਸਥਾ ਦੇ ਸੰਸਥਾਪਕ ਰਾਜੇਸ਼ ਸ਼ਰਮਾ ਤੇ ਚੇਅਰਮੈਨ ਮਾਸਟਰ ਰਾਮ ਜੀ ਨੇ ਦਾਸ ਨੇ ਗਊ ਭਗਤਾਂ ਨੂੰ ਅਪੀਲ ਕੀਤੀ ਕਿ ਉਹ ਇਸ ਚੱਲ ਰਹੇ ਕਾਰਜ ਵਿੱਚ ਵੱਧ ਤੋਂ ਵੱਧ ਯੋਗਦਾਨ ਪਾ ਕੇ ਪੁੰਨ ਦੇ ਭਾਗੀ ਬਣਨ। Samana ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਮੈਂ ਰਾਜੇਸ਼ ਸ਼ਰਮਾ, ਸੰਸਥਾਪਕ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ ਵੱਲੋਂ ਅੱਜ ਉਚੇਚੇ ਤੌਰ ਤੇ ਟਿੰਕਾ ਜੀ, ਜਿਹੜੇ ਕਿ ਗਊਸ਼ਾਲਾ ਦੀ ਮੁੱਖ ਸੇਵਕ ਨੇ, ਔਰ ਤਮਾਮ ਟੀਮ ਨੇ ਸਾਨੂੰ ਤ੍ਰਿਪੜੀ ਪਟਿਆਲਾ ਤੋਂ ਸੇਵਾ ਦਿੱਤੀ ਸੀ। ਅਸੀਂ ਉਚੇਚੇ ਤੌਰ ਤੇ ਉਰੇ ਅੱਜ ਇੱਟਾਂ ਲੱਗਣੀਆਂ ਸੀ, ਇੱਟਾਂ ਦੀ ਸੇਵਾ ਸਾਨੂੰ ਦਿੱਤੀ ਸੀ ਬਸੰਤ ਰਿਤੂ ਕਲੱਬ ਨੂੰ, ਉਹ ਅਸੀਂ ਅੱਜ ਸੇਵਾ ਕਰਨ ਆਏ ਹਾਂ। ਮੈਂ ਧੰਨਵਾਦ ਕਰਦਾ ਤਮਾਮ ਟੀਮ ਦਾ, ਪਿੰਡ ਗਾਜੀਪੁਰ ਨੇੜੇ ਸਮਾਣਾ ਦੇ ਜਿਹੜੀ ਗਊਸ਼ਾਲਾ ਹੈ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਉਹਨਾਂ ਨੂੰ ਬੇਨਤੀ ਵੀ ਕਰਾਂਗਾ ਕਿ ਤੁਸੀਂ ਸਾਨੂੰ ਇਸੇ ਤਰ੍ਹਾਂ ਆਪਣੀ ਗਊਸ਼ਾਲਾ ਨਾਲ ਜੁੜੇ ਰਹੋ ਔਰ ਤਮਾਮ ਲੋਕਾਂ ਨੂੰ ਵੀ ਬੇਨਤੀ ਕਰੂੰਗਾ ਕਿ ਜੇ ਤੁਸੀਂ ਆਪਣਾ ਜੀਵਨ ਨੂੰ ਸਫਲ ਕਰਨਾ ਚਾਹੁੰਦੇ ਹੋ ਤਾਂ ਗੋਪਾਲ ਦੀ ਗਊ ਮਾਤਾ ਦੀ ਸੇਵਾ, ਜਿੱਥੇ ਵੀ ਕਿਤੇ ਗਊਸ਼ਾਲਾ ਹੈ ਉਹਦੀ ਸੇਵਾ ਕਰੋ। ਔਰ ਗਾਜੀਪੁਰ ਦੀ ਗਊਸ਼ਾਲਾ ਵਿੱਚ ਸੇਵਾ ਦਾ ਕੰਮ ਚੱਲ ਰਿਹਾ ਹੈ ਔਰ ਤੁਸੀਂ ਇੱਥੇ ਡੋਨੇਸ਼ਨ ਆਪਣੇ ਵੱਲੋਂ ਸ਼ਰਧਾ ਅਨੁਸਾਰ ਦੇ ਕੇ ਇਹ ਸੇਵਾ ਕਰਨ ਦੇ ਆਪਣਾ ਲਾਭ ਉਠਾਓ ਔਰ ਆਪਣੇ ਜੀਵਨ ਨੂੰ ਸਫਲ ਕਰੋ। ਮੈਂ ਇੱਕ ਵਾਰੀ ਫਿਰ ਗਊਸ਼ਾਲਾ ਦੇ ਜਿੰਨੇ ਵੀ ਤਮਾਮ ਮੈਂਬਰ ਨੇ, ਬਸੰਤ ਰਿਤੂ ਕਲੱਬ ਤ੍ਰਿਪੜੀ ਪਟਿਆਲਾ ਸੰਸਥਾਪਕ ਹੋਣ ਦੇ ਨਾਤੇ ਇਹਨਾਂ ਦਾ ਮੈਂ ਧੰਨਵਾਦ ਕਰਦਾ ਹਾਂ।
ਸਾਰੇ ਭਗਤਾਂ ਨੂੰ ਜੀ ਸਭ ਤੋਂ ਪਹਿਲਾਂ ਜੈ ਗਊ ਮਾਤਾ ਦੀ ਜੀ। ਅੱਜ ਅਸੀਂ ਖੜੇ ਹਾਂ ਗਾਜੀਪੁਰ ਗਊਸ਼ਾਲਾ ਵਿੱਚ। ਸਾਡੇ ਬਹੁਤ ਸਤਿਕਾਰਯੋਗ ਸਾਡੇ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ ਤੋਂ ਜਿਹੜੇ ਸਾਡੇ ਪ੍ਰਧਾਨ ਨੇ ਆਕਰਸ਼ ਸ਼ਰਮਾ ਜੀ, ਫਾਊਂਡਰ ਨੇ ਆਪਣੇ ਰਜੇਸ਼ ਜੀ ਤੇ ਸਾਡੇ ਜਿਹੜੇ ਚੇਅਰਮੈਨ ਸਾਹਿਬ ਨੇ ਉਹ ਰਾਮਜੀਦਾਸ ਜੀ ਪਟਿਆਲਾ ਤੋਂ, ਤੇ ਇਹਨਾਂ ਸਾਰੀ ਪੂਰੀ ਟੀਮ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੇ ਸਾਡੇ ਗਾਜੀਪੁਰ ਗਊਸ਼ਾਲਾ ਵਿੱਚ ਆ ਕੇ ਸੇਵਾ ਨਿਭਾ ਰਹੇ ਨੇ। ਅੱਜ ਤੋਂ ਪਹਿਲਾਂ 6 ਮਹੀਨੇ ਪਹਿਲਾਂ ਵੀ ਇਸ ਸੰਸਥਾ ਵੱਲੋਂ ਗਾਜੀਪੁਰ ਗਊਸ਼ਾਲਾ ਵਿੱਚ ਪਾਣੀ ਦਾ ਜਿਹੜਾ ਬੋਰ ਡਿਮਾਂਡ ਸੀ ਇਹਨਾਂ ਨੇ ਪੂਰੀ ਕੀਤੀ, ਜਿਹੜੀ ਅੱਜ ਗਊ ਮਾਤਾ ਪਾਣੀ ਪੀ ਰਹੀ ਹੈ। ਇਹਦੇ ਨਾਲ ਨਾਲ ਅਸੀਂ ਹੁਣ 5 ਨੰਬਰ ਵਾੜੇ ਵਾਸਤੇ ਬੇਨਤੀ ਕੀਤੀ ਜਿਹਨੂੰ ਪੱਕਾ ਕਰਨਾ ਸੀ, ਜਿਸ ਵਿੱਚ ਅਸੀਂ ਫਰਸ਼ ਲਾਉਣ ਦਾ ਕੰਮ ਸ਼ੁਰੂ ਕੀਤਾ ਅੱਜ। ਤੇ ਅੱਜ ਦੀ ਪੂਰੀ ਟੀਮ ਸਾਡੇ ਸਹਿਯੋਗ ਦੇਣ ਆਈ ਹੈ। ਇਹਨਾਂ ਵੱਲੋਂ ਇੱਟਾਂ ਸਾਡਾ ਜਿਹੜਾ ਯੋਗਦਾਨ ਹੈ, ਇਹਨਾਂ ਨੇ ਸਾਡੇ ਉਹਦੇ ਗਊਸ਼ਾਲਾ ਵੀ ਯੋਗਦਾਨ ਪਾਇਆ ਤੇ ਨਾਲ ਨਾਲ ਉਹ ਲੋਕਾਂ ਨੂੰ ਵੀ ਅਪੀਲ ਕੀਤੀ ਹੈ, ਲੋਕਾਂ ਨੂੰ ਅਵੇਅਰ ਕਰ ਰਹੇ ਨੇ ਪਟਿਆਲੇ ਡਿਸਟ੍ਰਿਕਟ ਦੇ ਵਿੱਚ ਵੀ ਵੱਧ ਤੋਂ ਵੱਧ ਗਾਜੀਪੁਰ ਗਊਸ਼ਾਲਾ ਕੇ ਸੇਵਾ ਕਰਨ। ਇੱਕ ਵਾਰ ਮੈਂ ਆਪਣੇ ਵੱਲੋਂ ਵੀ ਗਾਜੀਪੁਰ ਗਊਸ਼ਾਲਾ ਵਾਸਤੇ ਸਾਰੇ ਦਾਨੀ ਸੱਜਣਾਂ ਨੂੰ ਅਪੀਲ ਕਰਦਾ ਵੀ ਗਾਜੀਪੁਰ ਗਊਸ਼ਾਲਾ ਵਿੱਚ ਵੱਧ ਤੋਂ ਵੱਧ ਦਾਨ ਦੇ ਕੇ ਪੁੰਨ ਦੇ ਭਾਗੀ ਬਣਨ, ਜਿਹੜੀ ਗਊ ਸੇਵਾ ਉੱਤਮ ਸੇਵਾ ਹੁੰਦੀ ਹੈ। ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਜਿਹੜਾ ਸਾਡਾ ਅਕਾਊਂਟ ਨੰਬਰ ਹੈ, ਇਹ ਆਪਣੇ ਤ੍ਰਿਪੜੀ ਕਲੱਬ ਦਾ ਵੀ ਤੇ ਸਾਡਾ ਵੀ ਅਕਾਊਂਟ ਨੰਬਰ ਇੱਥੇ ਥੱਲੇ ਮੈਂਸ਼ਨ ਕਰ ਦਾਂਗੇ। ਜਿਹਨੇ ਵੀ ਕੋਈ ਗਊ ਸੇਵਾ ਕਰਨੀ ਹੈ ਜਾਂ ਦਾਨ ਪਾਉਣਾ, ਕੋਈ 150 ਦੀ ਸ਼ਰਧਾ ਮੁਤਾਬਕ ਹਰ ਇੱਕ ਪਾਵੇ, ਤਾਂ ਕਿ ਹਰ ਘਰ ਦਾ ਜਿਹੜਾ ਦਾਨ ਪੁੰਨ ਹੈ ਉਹ ਗਾਜੀਪੁਰ ਗਊਸ਼ਾਲਾ ਵਿੱਚ ਲੱਗਿਆ ਕਿ ਇਸ ਗਊਸ਼ਾਲਾ ਨੂੰ ਸਰਕਾਰੀ ਨਾ ਸਮਝਿਆ ਜਾਵੇ। ਇਹ ਸਰਕਾਰੀ ਗਊਸ਼ਾਲਾ ਨਹੀਂ ਹੈ, ਇਹ ਗਊਆਂ ਆਪਣੀਆਂ ਨੇ ਸਾਰੀਆਂ, ਗਊ ਮਾਤਾ ਆਪਣੀ ਸਭ ਦੀ ਮਾਤਾ ਇਹ। ਇੱਕ ਵਾਰ ਫੇਰ ਸਾਰੇ ਭਗਤਾਂ ਨੂੰ ਬੇਨਤੀ ਕਰਦਾ ਵੀ ਗਾਜੀਪੁਰ ਗਊਸ਼ਾਲਾ ਕੇ ਵੱਧ ਤੋਂ ਵੱਧ ਸੇਵਾ ਕਰਨ ਅਤੇ ਇੱਟਾਂ ਦਾਨ ਵੱਧ ਤੋਂ ਵੱਧ ਦੇਣ, ਤਾਂ ਕਿ ਗਊ ਮਾਤਾ ਨੂੰ ਚੱਲਣ ਫਿਰਨ ਦੇ ਵਿੱਚ ਆਸਾਨੀ ਨਾਲ ਚੱਲਣ ਸਕਣ, ਚੱਲਣ ਸਕਣ। ਜੈ ਗਊ ਮਾਤਾ ਦੀ ਜੀ।